ਪਾਤਸ਼ਾਹ ਸੁਖਮਨੀ ਸਾਹਿਬ ਉਚਾਰਨ ਕਰ ਰਹੇ ਸਨ ਤੇ ਇੱਥੇ ਸਲੋਕ ਗੁਰੂ ਸਾਹਿਬ ਨੂੰ ਸੁੱਝ ਨਹੀਂ ਸੀ ਰਿਹਾ। ਹੁਣ ਇਹ ਗੱਲ ਐਨੀ ਬਾਣੀ ਦੇ ਕਰਤਾ ਭਲਾ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਇੱਕ ਸਲੋਕ ਨਾ ਉਸ ਅਖੇ ਉਸ ਵੇਲੇ ਮਸਲਾ ਇਹ ਆ ਗਿਆ ਵੀ ਇਹ ਸਲੋਕ ਕਿਵੇਂ ਪੂਰਾ ਕੀਤਾ ਜਾਏ, ਤਾਂ ਉਹਨੇ ਉਨੀ ਦੇਰ ਨੂੰ ਬਾਬਾ ਸ਼੍ਰੀ ਚੰਦ ਜੀ ਦੇ ਨੇ ਉਹ ਆ ਕੇ ਸਲੋਕ ਉਚਾਰਨ ਕੀਤਾ। ਇਹ ਸਲੋਕ ਗੁਰੂ ਬਾਬਾ ਸ਼੍ਰੀ ਚੰਦ ਦਾ, ਤਾਂ ਕਿ ਸ਼੍ਰੀ ਚੰਦ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਰੱਖ ਕੇ ਗੁਰਿਆਈ ਦਾ ਇੱਕ ਬਹਾਨਾ ਬਣ ਜਾਏ। ਇਸ ਲਈ ਬਹੁਤ ਕੁਝ ਕਨਫਿਊਜ਼ ਕੀਤਾ ਗਿਆ, ਜਿਹਨੂੰ ਗੁਰੂ ਸਾਹਿਬ ਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਨੇ ਸੰਪੂਰਨ ਰੂਪ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਕੇਵਲ ਇਹ ਕਹਿ ਕੇ ਕਿ ਬਾਣੀ ਤਾਂ ਗਾਵੋ ਗੁਰੂ ਕੇਰੀ, ਤਾਂ ਕਿ ਇਹ ਮਸਲਾ ਸਪਸ਼ਟ ਹੋ ਜਾਏ ਕਿ ਲਹਿਣਾ ਗੁਰੂ ਹੈ, ਅੰਗਦ ਗੁਰੂ ਹੈ, ਸ੍ਰੀ ਚੰਦ ਗੁਰੂ ਨਹੀਂ। ਬਾਣੀ ਤਾਂ ਗਾਵਾ ਗੁਰੂ ਕੇਰੀ, ਬਸ ਉਹ ਜਿਹੜੀ ਬਾਣੀ ਗੁਰੂ ਕੇਰੀ ਸੀ ਉਹ ਇਕੱਤਰ ਕੀਤੀ। ਮੈਂ ਤਾਂ ਕਹਿਣਾ ਚਾਹੁੰਦਾ ਸਾਂ ਕਿਉਂਕਿ ਇੱਕ ਤਾਂ ਦੋਵਾਂ ਸ਼ਲੋਕਾਂ ਦਾ ਫਰਕ ਹੈ, ਉਧਰ ਸਿਹਾਰੀ ਹੈ, ਉਧਰ ਮੁਕਤਾ। ਦੂਜਾ ਇਹ ਕਿ ਇਹ ਕਨਫਿਊਜ਼ ਕੋਈ ਨਾ ਕਰੇ, ਜੇ ਉੱਥੋਂ ਵੀ ਸੁਣੋ ਸਪਸ਼ਟ ਹੋਵੇ ਕਿ ਇਹ ਗੁਰੂ ਅਰਜਨ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ। ਉਹਨਾਂ ਨੇ ਇੱਥੇ ਸ਼ਲੋਕ ਜਦੋਂ ਵਰਤਿਆ ਉਹਦਾ ਫਰਕ ਰੱਖ ਕੇ ਵਰਤਿਆ। ਆਦਿ ਸੱਚ ਸਿਹਾਰੀਆਂ ਪਾ ਦਿੱਤੀਆਂ ਨੇ, ਜੁਗਾਦਿ ਸੱਚ ਹੈ ਵੀ ਸੱਚ। ਇਹ ਵੱਖਰਾ ਫਿਰ ਕਿਸੇ ਲਈ ਕਰਾਂਗੇ ਕਿ ਸਿਹਾਰੀ ਨਾਲ ਉਹਦੇ ਅਰਥਾਂ ਦਾ ਕੀ ਫਰਕ ਪਿਆ, ਉਹਦੇ ਪ੍ਰਭਾਵ ਦਾ ਕੀ ਫਰਕ, ਜੋ ਗੁਰੂ ਅਰਜਨ ਪਾਤਸ਼ਾਹ ਪ੍ਰਭਾਵ ਦੇਣਾ ਚਾਹੁੰਦੇ ਸਨ। ਇਹ ਫਿਰ ਆਪਾਂ ਵਿਚਾਰਾਂਗੇ ਕਿ ਸਿਹਾਰੀਆਂ ਬਿਹਾਰੀਆਂ ਨਾਲ ਜਿਹੜਾ ਵਿਚਾਰਧਾਰਾ ਦਾ ਫਰਕ ਪੈਂਦਾ, ਜੋ ਮੈਸੇਜ ਦਾ ਫਰਕ ਪੈਂਦਾ, ਉਹ ਆਪਾਂ ਸਮਝਣਾ। ਪਰ ਇਹ ਅੱਜ ਫੈਸਲਾ ਕਰੀਏ ਕਿ ਇਹਦੇ ਵਿੱਚ ਸ੍ਰੀ ਚੰਦ ਦੇ, ਦੇ ਕੋਈ ਕਿਰਤ ਨਹੀਂ, ਸ੍ਰੀ ਚੰਦ ਦਾ ਕੋਈ ਹਿੱਸਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪਰਮ ਸਤਿਕਾਰਯੋਗ।